ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਜਗ੍ਹਾ ਵਾਧੂ ਆਪਣੇ ਕਿਹੜੀ ਜਗ੍ਹਾ ਨਹੀਂ ਹੈਗੀ।
YouTube channel Sandhu Badarpuria dairy farm ਵਿੱਚ ਤੁਹਾਡਾ ਸਵਾਗਤ ਹੈ ਸੱਜਣੋ।
ਮੈਂ ਕਿਹਾ ਆਪਣੇ ਕਿਹੜੀ ਜਗ੍ਹਾ ਥੋੜੇ, ਮੈਂ ਨੂੰ ਇੱਥੇ ਟੁੱਟ ਜੂਗਾ ਥੱਲੇ।
ਅੱਜ ਦੀ ਵਿਜ਼ਿਟ ਪਿੰਡ ਮਾਛੀਕੇ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਨੂੰ ਪੱਟੀ ਲੱਗਦੀ ਆ। ਬਾਈ ਰਾਜਪਾਲ ਸਿੰਘ ਜੀ ਦੇ ਕੋਲ ਪਹੁੰਚ ਚੁੱਕੇ ਆ। ਮੱਝਾਂ ਦੀ ਵੀਡੀਓ ਪਾਈ ਆ ਤੇ ਇੱਕ ਨਾਲ ਗਾਂ ਵੀ ਵਿਖਾਉਣ ਲੱਗੇ ਤੁਹਾਨੂੰ। ਸੂਈ ਸਵਾਈ ਕੋਈ ਚਾਰ ਕੁ ਦਿਨ ਦਾ ਸਮਾਂ ਹੋ ਗਿਆ, ਨੌਂ ਕਿਲੋ ਦੁੱਧ ਦੱਸਦੇ ਆ। ਠੀਕ ਆ ਜੀ। ਤੇ ਵੈੜ ਸਿੰਗਾਂ ਵਾਲੀ, ਜਿਵੇਂ ਝੁੰਗੀ ਕਹਿੰਦੇ ਨੇ ਨਾ, ਝੁੰਗੀ ਆ ਦੇਸੀ ਦੇ ਵਿੱਚ।
ਰੂੰ ਵਰਗੀ ਆ ਗਈ।
ਠੀਕ ਆ। ਬਾਕੀ ਧਾਰਾਂ ਮਰਵਾ ਕੇ ਤੁਹਾਨੂੰ ਥੱਲੇ ਦੋ ਦੋ ਚਾਰ ਚਾਰ ਵਿਖਾ ਦਿੰਦੇ ਆ। ਤੇ ਮਾਰ ਦੋ ਕੋਈ ਨਹੀਂ, ਦੋ ਦੋ ਧਾਰਾਂ ਦੋ ਦੋ ਮਾਰ ਦੋ ਤੇ ਮੁੜ ਕੇ ਤੋੜ ਕੇ ਖੋਲ ਕੇ ਆਪਾਂ ਚੈੱਕ ਕਰਵਾਉਣੀ ਆ।
ਥੱਲੇ ਮਾਰਨ ਨੂੰ ਜੀ ਨਹੀਂ ਕਰਦਾ ਮੇਰਾ ਯਾਰ, ਲੀਟਰ ਜਿਹਾ ਲਿਆ ਯਾਰ।
ਲਓ ਸੱਜਣੋ, ਪਿਛਲੇ ਥਣਾਂ ਦੀਆਂ ਮਾਰਿਓ।
ਪੋਲੀ ਬੜੀ ਐ ਰੂੰ ਆ,
ਲਓ ਜੀ, ਲਓ ਜੀ, ਦੂਜੇ ਥਣ ਦੀ ਮਾਰ ਦੋ। ਲਓ ਜੀ,
ਬੋਤਲ ਚ ਧਾਰ ਭਾਵੇਂ ਮਾਰੀ ਜਾਈਏ।
ਆ ਆਹ ਥਣ ਦੀ ਮਾਰ ਦੋ, ਉਰਲੇ ਥਣ ਮਗਰਲੇ ਦੀ। ਲਓ ਜੀ, ਲਓ ਜੀ, ਐ ਪੋਲੀ ਰੂੰ ਵਰਗੀ ਆ। ਬਸ ਕਰੋ, ਤੋੜ ਕੇ ਖੋਲ ਕੇ ਚੈੱਕ ਕਰਵਾਈਏ। ਤੇ ਸੱਜਣੋ, ਚੰਗੀ ਆ ਸੋਹਣੀ, ਆਸ ਕਰਦੇ ਜੋ ਇਸ ਚੈਨਲ ਨਾਲ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਗੇ। ਰਿਕੁਐਸਟ ਕਰਦੇ ਆ ਕਿ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਹੋਰ ਵੀ ਕਿਸੇ ਵੀਰ ਦਾ ਜਿਹੜਾ ਫਾਇਦਾ ਜੇ। ਤੇ ਬਾਈ ਰਾਜ, ਇੱਕ ਨਾ ਆਪਣਾ ਨਾਮ ਐਡਰੈਸ ਦੱਸ ਦਈਏ ਭੈਣ ਭਰਾਵਾਂ ਨੂੰ ਪਹਿਲੋਂ।
ਰਾਜ ਨਾਮ ਰਾਜਪਾਲ ਸਿੰਘ, ਪਿੰਡ ਮਾਛੀਕੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਖੇਮਕਰਨ ਦੇ ਨੇੜੇ।
ਹਾਂਜੀ ਹਾਂਜੀ, ਮੋਬਾਈਲ ਨੰਬਰ ਮੋਬਾਈਲ ਨੰਬਰ
ਸਤਾਸੀ ਦੋ ਅੱਸੀ ਪਚਵੰਜਾ ਇੱਕ ਉਨਤਾਲੀ।
ਤੇ ਪਹਿਲੋਂ ਦੱਸ ਦਈਏ ਹਾਂ ਨਾ ਕਿੰਨੇ ਦੀ ਦੇ ਦਾਂਗੇ, ਮੁੱਲ ਕੀ ਕਰਦੇ ਆ
ਮੁੱਲ ਭਾਵੇਂ ਵੀਹ ਕਰਾ ਲਓ, ਬਾਈ ਕਰਾ ਲਓ, ਇਹ ਸਤਾਰਾਂ ਹਜ਼ਾਰ ਦੀ ਨੈਟ ਹੋ ਜਾਊਗੀ।
ਤੇ ਦੁੱਧ ਕਿੰਨਾ?
ਦੁੱਧ ਦਸ ਆ, ਤੁਸੀਂ ਨੌ ਲੀਟਰ ਲਾਓ।
ਸਤਾਰਾਂ ਹਜ਼ਾਰ ਦੀ ਜੈਸ ਨੋ।
ਹਾਂਜੀ, ਬੌਲਾ ਹੀ ਆ ਜੇ ਤੇ
ਠੀਕ ਆ, ਖੋਲ ਕੇ ਤੋੜ ਕੇ ਵਿਖਾਈਏ। ਲਓ ਭਾਈ ਸੱਜਣੋ, ਸਤਾਰਾਂ ਹਜ਼ਾਰ ਦੇ ਵਿੱਚ ਜਿਹੜੀ ਦੇਸੀ ਝੁੰਗੀ ਆ, ਬਾਈ ਰਾਜ ਕਹਿੰਦਾ ਦੇ ਦਾਂਗੇ, ਚੋਣ ਤੇ ਰੂੰ ਵਰਗੀ ਆ।
ਆ ਚੋਣ ਬੜੀ ਪੋਲੀ ਆ, ਆ ਰੂ ਹੁੰਦਾ ਜਿਵੇਂ।
ਠੀਕ ਆ ਜੀ। ਤੇ ਵਹਿੜ ਚੰਗੀ ਆ, ਸੋਹਣੀ ਆ, ਥਣ ਥੁਣ ਬੜਾ ਸੋਹਣਾ ਲੱਗਾ। ਲਓ ਜੀ, ਇਹ ਹੁਣ ਅਜੇ ਲਾ ਕੇ ਹਟਿਆ ਏ ਤੇ ਨਹੀਂ ਤੇ ਮੱਝਾਂ ਦੇ ਨਾਲ ਹੀ ਵੀਡੀਓ ਜਿਹੜੀ ਇਹਦੀ ਅਪਲੋਡ ਹੋ ਜਾਣੀ ਸੀ। ਇਹ ਮਗਰੋਂ ਆਈ ਆ ਤੇ ਫਿਰ ਇਹ ਕਰਕੇ ਵੀਡੀਓ ਦੀ ਵੱਖਰੀ ਬਣਦੀ ਆ।
ਇਹ ਚੋਈ ਵੀ ਅੱਜ ਗਿਆਰਾਂ ਬਾਰਾਂ ਵਜੇ, ਦੁਪਹਿਰੇ ਡੇਢ ਕਿੱਲੋ ਦੁੱਧ ਉਦੋਂ।
ਲਓ ਜੀ ਸੱਜਣੋ, ਤੇ ਵੱਛਾ ਮਗਰ ਆ ਗਿਆ ਜੀ। ਆਪਣੀ ਨਰਖ ਪਰਖ ਕਰਕੇ ਚੋ ਕੇ ਲੈ ਕੇ ਜਾਇਓ। ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।